आप देख रहे हो Daily Public Live।
ਪਠਾਨਕੋਟ ਚ ਦਿਨ ਦਿਹਾੜੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਵੱਲੋਂ ਕਾਰ ਸਵਾਰ ਲੋਕਾਂ ਦੇ ਚਲਾਈ ਗੋਲੀ। ਇੱਕ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ। ਸਟੋਰੀ। ਪਠਾਨਕੋਟ 'ਚ ਦਿਨ ਦਿਹਾੜੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਕਾਰ ਸਵਾਰ ਦੋ ਵਿਅਕਤੀਆਂ ਦੇ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚ ਇੱਕ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਗੰਭੀਰ ਹੈਂਡ ਇੰਜਰੀ ਹੋਈ ਹੈ ਤੇ ਪੁਲਿਸ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ। ਜਲਦ ਇਸ ਮਾਮਲੇ ਵਿੱਚ ਸ਼ਾਮਿਲ ਦੋਸ਼ੀ ਪਕੜੇ ਜਾਣਗੇ।
ਆਇਆ ਤੇ ਉੱਥੇ ਜਾ ਕੇ ਮਾਈ ਤਾਂ ਹੋਸ਼ ਨਹੀਂ ਹੈਗੀ, ਪਰ ਬੇਦੀ ਨੇ ਕਰ ਕਰਾ ਕੇ ਫਿਰ ਵੀ ਬ੍ਰੇਕ ਲਾ ਕੇ ਉਹਦੇ ਨਾਲ ਤੇ ਗੱਡੀ ਰੋਕੀ।
ਕਿੰਨੇ ਬੰਦੇ ਸੀਗੇ ਗੱਡੀ ਦੇ ਵਿੱਚ?
ਗੱਡੀ ਦੋ ਬੰਦੇ ਸੀਗੇ।
ਕਿੱਧਰ ਨੂੰ ਦੌੜੇ ਵਾਪਸ?
ਵਾਪਸ ਉਹ ਸਿੱਧਾ ਹੀ ਨਿਕਲ ਗਏ।
ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹ ਕਾਹਦੇ ਤੇ ਸੀ?
ਮੋਟਰਸਾਈਕਲ ਤੇ।
ਉਹ ਕਿੰਨੇ ਜਣੇ?
ਦੋ ਜਣੇ, ਮੂੰਹ ਬੰਨਿਆ ਤੇ ਉਹਨਾਂ ਨੇ, ਪਤਲੇ ਜਿਹੇ ਦੋ ਜਣੇ।
ਤੇ ਮੋਟਰਸਾਈਕਲ ਦੀ ਪਛਾਣ ਵਗੈਰਾ ਹੋਈ ਹੈ ਕਿ ਕਿਸ ਮੋਟਰਸਾਈਕਲ ਤੇ? ਤੇ ਜਿਸ ਬੰਦੇ ਤੇ ਗੋਲੀ ਲੱਗੀ, ਕਿੱਦਾਂ ਦੀ ਕੰਡੀਸ਼ਨ ਸੀ?
ਭਾਜੀ, ਉੱਥੇ ਹਸਪੀਟਲ ਲੈ ਗਏ ਉਹਨਾਂ ਨੇ, ਅਮਨਦੀਪ ਭੇਜ ਛੱਡਿਆ ਫਿਲਹਾਲ ਤੇ।
ਤੇ ਗੱਡੀ 'ਚ ਕਿੰਨੇ ਜਣੇ ਸੀ?
ਦੋ ਜਣੇ।
ਗੱਡੀ 'ਚ ਦੋ ਜਣੇ ਸੀ?
ਹਾਂਜੀ।
ਤੇ ਦੂਜਾ ਬੰਦਾ?
ਦੂਜਾ ਬੰਦਾ ਠੀਕ ਹੈਗਾ।
ਕੋਈ ਪਤਾ ਕੀ ਕਾਰੋਬਾਰ ਕੀ ਕਰਦੇ ਸੀਗੇ?
ਕਾਰੋਬਾਰ ਭਾਜੀ ਆਟੋ ਸੇਲ ਪਰਚੇਜ ਦਾ ਕੰਮ ਹੈਗਾ, ਉਹ ਸਾਹਮਣੇ ਦੁਕਾਨ ਹੈ।
ਇਹ ਤੁਹਾਡੇ ਨੋਨ ਚ ਨੇ?
ਹਾਂਜੀ।
ਤੁਹਾਡੇ ਵਾਕਫ ਜੀ?
ਹਾਂਜੀ।
ਕੀ ਨਾਮ ਹੈ?
ਇੱਕੇ ਕਰਕੇ ਕੁਮਾਰ ਬੇਦੀ, ਦੂਜਾ ਮਿੱਠੂ ਮਿੱਠੂ ਕਹਿੰਦੇ ਆ, ਉਹਦਾ ਨਾਮ ਪੱਕਾ ਨਾਮ ਮੇਰੇ ਦਿਮਾਗ 'ਚ ਨਹੀਂ ਹੈਗਾ ਭਾਜੀ ਐਵੇਂ।
ਜਿਹਦੇ ਗੋਲੀ ਲੱਗੀ ਉਹਦਾ ਕੀ ਨਾਮ?
ਉਹਦਾ ਮਿੱਠੂ ਮਿੱਠੂ ਕਹਿੰਦੇ ਵੈਸੇ, ਪੱਕਾ ਨਾਮ ਉਹਦਾ ਨਹੀਂ ਖਿਆਲ ਹੈਗਾ ਕੀ ਹੈਗਾ।
ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਮਾਡਲ ਟਾਊਨ ਦਾ ਰਹਿਣ ਵਾਲਾ ਹੈ, ਆਪਣਾ ਮਾਡਲ ਟਾਊਨ ਜਿੱਥੇ ਗੁਰੂ ਨਾਨਕ ਪਾਰਕ ਦੇ ਲਾਗੇ।
ਬੇਦੀ ਉਹਨਾਂ ਨੇ ਦੱਸਿਆ ਵੀ ਜਿਹੜੇ ਮੁੰਡੇ ਨੇ ਗੋਲੀ ਚਲਾਈ ਕੀ ਕਾਰਨ ਪੂਰੀਆਂ ਕੁਛ?
ਉਹਨੂੰ ਹੋਸ਼ ਹੀ ਕੋਈ ਨਹੀਂ ਹੈਗੀ ਭਾਜੀ, ਉਹਨੂੰ ਗੋਲੀ ਲੱਗਣਾ, ਉਹ ਵੀ ਆਪਣਾ ਤੋਲੇ ਬਤੋਲੇ
ਨਾਲ ਸੀਗਾ, ਉਹਨੇ ਦੱਸਿਆ ਕੀ ਕਾਰਨ ਹੈ?
ਨਹੀਂ।
ਕੋਈ ਵੀਡੀਓ ਵਗੈਰਾ ਬਣਾਈ ਹੋਈ? ਕੋਈ ਕਹਿੰਦੇ ਵੀਡੀਓ ਵਗੈਰਾ ਬਣਾਈ ਗਈ ਚਲਾਉਣ ਵਾਲੇ, ਗੋਲੀ ਚਲਾਉਣ ਵਾਲੇ?
ਨਹੀਂ।
ਇਹ ਕੋਈ 11 11:30 ਦੇ ਕਰੀਬ ਸ਼੍ਰੀ ਮਿੰਕ ਮਹਾਜਨ ਪਠਾਨਕੋਟ ਦੇ ਵਿਅਕਤੀ ਸੀਗੇ, ਜਿਹੜੇ ਆਪਣੇ ਇੱਕ ਸਾਥੀ ਦੇ ਨਾਲ ਕਾਰ ਦੇ ਉੱਤੇ ਰੋਡ ਦੇ ਉੱਪਰ ਜਾ ਰਹੇ ਸੀਗੇ ਤੇ ਅਚਾਨਕ ਦੋ ਵਿਅਕਤੀ ਮੋਟਰਸਾਈਕਲ ਤੇ ਆਏ, ਜਿਨ੍ਹਾਂ ਨੇ ਬਰਾਬਰ ਮੋਟਰਸਾਈਕਲ ਆ ਕੇ ਉਹਦੇ ਫਾਇਰ ਮਾਰਿਆ ਤੇ ਉਹਦੇ ਨਾਲ ਉਹਦੀ ਹੈਡ ਇੰਜਰੀ ਹੋ ਗਈ ਆ। ਇਸ ਵੇਲੇ ਉਹ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹਸਪੀਟਲ ਦੇ ਵਿੱਚ ਐਡਮਿਟ ਆ ਤੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਉਹ ਚੱਲ ਰਹੀ ਆ। ਜਿਵੇਂ ਕੋਈ ਸਾਡੇ ਕੋਲ ਨਵੀਂ ਤਾਜ਼ਾ ਤਰੀਨ ਕੋਈ ਗੱਲ ਸਾਹਮਣੇ ਆਏਗੀ, ਉਹ ਆਪ ਜੀ ਦੇ ਨਾਲ ਸਾਂਝੀ ਕੀਤੀ
ਸਰ, ਕਿੰਨੇ ਫਾਇਰਿੰਗ ਹੋਈ ਹੈ? ਕੁਛ ਪਤਾ ਕਿੰਨੇ ਰਾਉਂਡ ਫਾਇਰ?
ਨਹੀਂ, ਅਜੇ ਨਹੀਂ ਇਹਦੇ ਬਾਰੇ ਕਹਿ ਸਕਦੇ ਕਿਉਂਕਿ ਜੋ ਜੇਰੇ ਇਲਾਜ ਦਾ ਡਾਕਟਰ ਸਾਹਿਬ ਨੇ ਅਜੇ ਕੋਈ ਦੱਸਿਆ ਨਹੀਂ ਉਹਦੇ ਬਾਰੇ।
ਉਹਦੇ ਸ਼ਖਸ ਤੇ ਕਿੰਨੀਆਂ ਗੋਲੀਆਂ ਲੱਗੀਆਂ?
ਅਜੇ ਇਹਦੇ ਬਾਰੇ ਕੁਝ ਕਲੀਅਰ ਨਹੀਂ ਗਾ, ਡਾਕਟਰ ਸਾਹਿਬ ਅਜੇ ਆਪਣੀ ਰਿਪੋਰਟ ਦਿੱਤੀ ਨਹੀਂ ਉਹਨਾਂ ਨੇ।
ਸਰ, ਕਿੰਨੇ ਬੰਦੇ ਸੀਗੇ ਟੋਟਲ ਗੱਡੀ ਦੇ ਵਿੱਚ?
ਗੱਡੀ 'ਚ ਵੀ ਦੋ ਸੀ ਤੇ ਮਾਰਨ ਵਾਲੇ ਵੀ ਦੋ ਸੀ, ਜਿੰਨਾ ਕੁ ਹੁਣ ਤੱਕ ਪਤਾ ਲੱਗਾ।
ਕੋਈ ਸੀਸੀਟੀਵੀ ਸਾਹਮਣੇ ਆਈ ਸਰ ਇਸ ਚੀਜ਼ ਦੀ?
ਉਹ ਸਾਡੀ ਟੀਮ ਲੱਗੀ ਪਈ ਹੈ, ਸੀਸੀਟੀਵੀ ਕੈਮਰੇ ਜਿਹੜੇ ਉਹ ਸਾਰੀ ਚੈੱਕ ਕਰ ਰਹੀ ਹੈ ਸਾਡੀ ਜਿਹੜੀ ਟੈਕਨੀਕਲ ਟੀਮ।
ਤੇ ਸਰ, ਕੁਝ ਪਤਾ ਲੱਗਿਆ ਕਿਸ ਵੈਪਨ ਨਾਲ ਗੋਲੀ ਚੱਲੀ, ਕੋਈ ਕਾਲ ਕਾਲ ਮਿਲਿਆ?
ਨਹੀਂ, ਅਜੇ ਕਿਉਂਕਿ ਸਪੌਟ ਤੋਂ ਨਹੀਂ ਅਜੇ ਕੁਝ ਮਿਲਿਆ, ਲੇਕਿਨ ਆਹਿਸਤਾ ਆਹਿਸਤਾ ਜਿਵੇਂ ਸਾਡੀ ਤਫਤੀਸ਼ ਅੱਗੇ ਵਧ ਰਹੀ ਹੈ ਤੇ ਜਿਵੇਂ ਕੋਈ ਗੱਲ ਕਲੀਅਰ ਹੋਏਗੀ, ਫਿਰ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ।
ਸਰ, ਕਾਹਦਾ ਕਿਸ ਚੀਜ਼ ਦਾ ਕੰਮ ਕਰਦਾ ਸੀ ਜਿਹਦੀ ਗੋਲੀ ਲੱਗੀ ਹੈ?
ਇਹ ਫਾਈਨਾਂਸ ਦਾ ਕੰਮ ਕਰਦਾ ਸੀਗਾ।
ਵਪਾਰੀ ਟਾਈਪ ਸੀ ਤੇ ਫਾਈਨਾਂਸ ਦਾ ਕੰਮ ਕਰਦਾ ਸੀ। ਅਜੇ ਤਾਂ ਸੀਸੀਟੀਵੀ ਫੁਟੇਜ ਇਕੱਠੀਆਂ ਕਰਦੇ ਪਏ ਆ, ਉਹਦੇ ਵਿੱਚ ਅਜੇ ਬਹੁਤੀ ਕੋਈ ਕਲੈਰਿਟੀ ਹੋ ਨਹੀਂ ਰਹੀ ਤੇ ਜਿਵੇਂ ਗੱਲ ਸਾਰੀ ਕਲੀਅਰ ਹੋਏਗੀ, ਉਹਦਾ ਤੁਹਾਡੇ ਨਾਲ ਇੱਕ ਦੁਬਾਰਾ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਜਾਏਗੀ।